ਅੱਜ ਦਿੱਲੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਵਿਚਾਲੇ ਬੈਠਕ ਹੁੰਦੀ ਹੈ। ਅਮਿਤ ਸ਼ਾਹ ਨਾਲ ਬੈਠਕ ਤੋਂ ਬਾਅਦ CM ਮਾਨ ਨੇ ਦੱਸਿਆ ਕਿ ਬੀਜ ਐਕਟ ਨੂੰ ਲੈ ਕੇ ਅਸੀਂ ਆਪਣਾ ਵਿਰੋਧ ਜਤਾਇਆ। ਉਹਨਾਂ ਨੇ ਕਿਹਾ ਕਿ ਬੀਜ ਐਕਟ ਸੰਸਦ ਵਿੱਚ ਪਾਸ ਨਹੀਂ ਹੋਣਾ ਚਾਹੀਦਾ। ਬਿਨਾਂ ਪੰਜਾਬ ਦੀ ਸਹਿਮਤੀ ਇਹ ਕਿਵੇਂ ਬੀਜ ਐਕਟ ਲਿਆਇਆ ਜਾ ਸਕਦਾ ਹੈ? ਇਸ ਦੌਰਾਨ ਉਹਨਾਂ ਨੇ ਚੰਡੀਗੜ੍ਹ FCI ਵਿੱਚ ਬਾਹਰ ਦਾ GM ਲਗਾਉਣ ਦਾ ਵੀ ਵਿਰੋਧ ਦਰਜ ਕਰਵਾਇਆ ਤੇ ਕਿਹਾ ਕਿ ਚੰਡੀਗੜ੍ਹ FCI ਦਾ GM Punjab cadre ਦਾ ਹੋਣਾ ਚਾਹੀਦਾ ਹੈ। CM ਨੇ ਕਿਹਾ ਕਿ ਪੰਜਾਬ ਦੇ ਹੱਕ ਮੰਗਣ ਆਏ ਆ। ਅਮਿਤ ਸ਼ਾਹ ਨਾਲ ਅੱਗੇ ਸਰਹੱਦੀ ਕਿਸਾਨਾਂ ਦਾ ਮੁੱਦਾ ਵੀ ਚੁੱਕਿਆ ਗਿਆ। CM ਦੱਸਦੇ ਨੇ ਕਿ ਸਾਡੀ ਹਜ਼ਾਰਾਂ ਏਕੜ ਜ਼ਮੀਨ ਬਾਰਡਰ ਪਾਰ ਹੈ। ਕੇਂਦਰੀ ਮੰਤਰੀ ਅਮਿਤ ਸ਼ਾਹ ਨੂੰ ਕਿਹਾ ਕਿ ਕੰਡਿਆਲੀ ਤਾਰ ਨੂੰ ਅੱਗੇ ਵਧਾਇਆ ਜਾਵੇ, ਕਿਉਂਕਿ ਬਹੁਤ ਸਾਰੇ ਕਿਸਾਨਾਂ ਦੀ ਜ਼ਮੀਨ ਕੰਡਿਆਲੀ ਤਾਰ ਤੋਂ ਪਾਰ ਹੈ। ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਮਾਨ ਨੇ ਪੰਜਾਬ ਦੇ ਪਾਣੀ ਨੂੰ ਲੈ ਕੇ ਵੀ ਮਜ਼ਬੂਤੀ ਦੇ ਨਾਲ ਆਪਣਾ ਪੱਖ ਰੱਖਿਆ। ਉਹਨਾਂ ਕਿਹਾ ਕਿ ਕਿਸੇ ਨੂੰ ਵੀ ਵਾਧੂ ਪਾਣੀ ਦੇਣ ਲਈ ਸਾਡੇ ਕੋਲ ਪਾਣੀ ਨਹੀਂ ਹੈ। ਪੰਜਾਬ ਦੇ ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਵਿਚਾਲੇ ਹੋਈ ਇਹ ਬੈਠਕ ਕਾਫੀ ਅਹਿਮ ਮੰਨੀ ਜਾ ਰਹੀ ਹੈ। ਇਸ ਤੋਂ ਪਹਿਲਾਂ ਮੁੱਖ ਮੰਤਰੀ ਮਾਨ ਨੇ ਪੰਜਾਬ ਦੇ ਵਿੱਚ ਬੀਤੇ ਸਾਲ ਆਏ ਹੜ੍ਹਾਂ ਨੂੰ ਲੈ ਕੇ ਅਮਿਤ ਸ਼ਾਹ ਦੇ ਨਾਲ ਬੈਠਕ ਕੀਤੀ ਸੀ, ਜਿਸ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਲਈ ਫੰਡਾਂ ਦੀ ਮੰਗ ਕੀਤੀ ਗਈ ਸੀ। ਇਸ ਤੋਂ ਇਲਾਵਾ ਅਮਿਤ ਸ਼ਾਹ ਤੇ CM ਮਾਨ ਦੇ ਵਿਚਕਾਰ ਕੀ ਗੱਲਾਂ ਬਾਤਾਂ ਹੋਈਆਂ ਨੇ, ਤੁਸੀਂ CM ਮਾਨ ਦੀ ਜ਼ੁਬਾਨੀ ਸੁਣੋ।
ਅੱਜ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਮੀਟਿੰਗ ਹੋਈ ਹੈ ਤੇ ਬਹੁਤ ਸਾਰੇ ਸਾਡੀ ਪੰਜਾਬ ਸਟੇਟ ਦੇ ਮੁੱਦੇ ਸੀਗੇ ਜਿਹੜੇ ਉਹਨਾਂ ਨਾਲ ਡਿਸਕਸ ਕੀਤੇ। ਸੀਡ ਐਕਟ, ਜਿਹਦੇ ਵਿੱਚ ਸ਼ਾਇਦ ਅਗਲੀ ਪਾਰਲੀਮੈਂਟ 'ਚੋਂ ਆ ਜੇ ਬਿੱਲ, ਬੀਜ ਐਕਟ, ਕਿ ਬੀਜ ਜਿਹੜਾ ਉਹ ਕਿਸੇ ਵੀ ਫਸਲ ਦਾ ਉਹਨੂੰ ਸੈਂਟਰਲਾਈਜ਼ ਕਰਨ ਲੱਗੇ ਆ ਕਿ ਸਾਥੋਂ ਪੁੱਛ ਕੇ, ਤੇ ਪੰਜਾਬ ਅਗਰੇਰੀਅਨ ਸਟੇਟ ਹੈ ਤੇ ਪੰਜਾਬ ਤੋਂ ਬਿਨਾਂ ਕਿਵੇਂ ਹੋ ਸਕਦਾ ਕਿ ਪੰਜਾਬ ਨੂੰ ਬਿਨਾਂ ਪੁੱਛੇ ਕੋਈ ਬੀਜ ਐਸਾ ਬਣ ਜਾਏ। ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਇਹਨੂੰ ਜਿਹੜਾ ਇਸ ਐਕਟ ਨੂੰ ਪਾਰਲੀਮੈਂਟ 'ਚ ਨਹੀਂ ਲੈ ਕੇ ਆਉਣਾ ਚਾਹੀਦਾ। ਤੇ ਉਹਨਾਂ ਨੇ ਕਿਹਾ ਕਿ ਓਕੇ, ਮੈਂ ਸਾਰਾ ਪੜ੍ਹਦਾ, ਦੇਖਦਾ ਤੇ ਮੈਂ ਇਹਦੇ ਬਾਰੇ ਫੈਸਲਾ ਲਵਾਂਗਾ। ਤੇ ਅਸੀਂ ਵਿਰੋਧ ਪ੍ਰਗਟ ਕੀਤਾ ਪੰਜਾਬ ਵੱਲੋਂ ਕਿ ਕਿਉਂਕਿ ਸਾਡੇ ਤਾਂ ਖੇਤੀ ਦਾ ਹੀ ਹੋਇਆ ਕਿ ਅਸੀਂ ਆਪ ਖੇਤੀ ਕਰ ਲੈਂਦੇ ਹਾਂ, ਕੁਝ ਫਸਲ ਵੇਚ ਦਿੰਦੇ ਹਾਂ, ਕੁਝ ਬੀਜ ਵਾਸਤੇ ਫਿਰ ਰੱਖ ਲੈਂਦੇ ਹਾਂ ਅਗਲੇ ਸਾਲ ਵਾਸਤੇ। ਸਾਡੇ ਘਰਾਂ 'ਚ ਕਣਕ ਦੇ ਢੋਲ ਜਾਂ ਸਾਡੇ ਘਰਾਂ 'ਚ ਇਦਾਂ ਦੇ ਸਟੋਰੇਜ ਰਹੀ ਹੈ, ਨੈਚੁਰਲ ਸਟੋਰੇਜ। ਤੇ ਹੁਣ ਜੇ ਕੋਈ ਸਾਨੂੰ ਕੰਪਨੀ ਕਹੂਗੀ ਤਾਂ ਤੋਂ ਕਿ ਬੀਜ ਸਾਥੋਂ ਹੀ ਲੈਣਾ, ਤਾਂ ਇਹ ਮੇਰੇ ਖਿਆਲ 'ਚ ਚੰਗੀ ਗੱਲ ਨਹੀਂ। ਅਸੀਂ ਇਹ ਮੁੱਦਾ ਉਹਨਾਂ ਨੂੰ ਕਿਹਾ ਕਿ ਸੀਡ ਐਕਟ ਜਿਹੜਾ ਉਹਦਾ ਬਿੱਲ ਪਾਰਲੀਮੈਂਟ 'ਚ ਨਹੀਂ ਆਉਣਾ ਚਾਹੀਦਾ।
SYL ਦਾ ਇਸ਼ੂ ਹੈ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਜਾਰੀ ਹੈ ਤੇ ਅਸੀਂ ਉੱਥੇ ਆਪਣੇ ਵਧੀਆ ਤੋਂ ਵਧੀਆ ਵਕੀਲ ਭੇਜ ਰਹੇ ਹਾਂ ਤੇ ਉਹਦੇ ਵਿੱਚ ਵੀ ਅਸੀਂ ਕਿਹਾ ਵੀ ਅਸੀਂ ਪੰਜਾਬ ਦਾ ਪੱਖ ਇਹ ਹੈ ਕਿ ਸਾਡੇ ਕੋਲੇ ਪਾਣੀ ਹੈ ਨਹੀਂ ਤੇ ਇਸ ਕਰਕੇ ਇਸ ਮੁੱਦੇ ਨੂੰ ਜਾਂ ਤਾਂ ਬਹਿ ਕੇ ਹੱਲ ਕਰ ਲਓ ਜਾਂ ਜਿਵੇਂ ਵੀ ਹੱਲ ਕਰ ਲਓ, ਵੀ ਇਹ ਹੁਣ ਖਤਮ ਹੋ ਜਾਣਾ ਚਾਹੀਦਾ। Food and Civil Supply Department ਦਾ ਜਿਵੇਂ ਸਟੋਰੇਜ ਹੈ, ਆੜ੍ਹਤੀਆਂ ਦਾ ਜਿਹੜਾ ਕਮਿਸ਼ਨ ਹੈ ਉਹ ਸਿੱਧਾ ਸੈਂਟਰ ਨਾਲ ਸੰਬੰਧਿਤ ਹੈ। ਅਸੀਂ ਫੇਰ ਕਿਹਾ ਕਿ ਆੜ੍ਹਤੀਆਂ ਨੂੰ ਭਾਵੇਂ ਐਸੋਸੀਏਸ਼ਨਸ ਨੂੰ ਤੁਸੀਂ ਖੁਦ ਬੁਲਾ ਲਓ, ਇੱਥੇ ਬੁਲਾ ਲਓ ਜਾਂ ਕੋਈ ਤੁਹਾਡਾ ਰਿਪਰੈਜ਼ੈਂਟੇਟਿਵ ਉੱਥੇ ਚਲਾ ਜਾਵੇ। ਸੈਂਟਰ ਸਰਕਾਰ ਵੱਲੋਂ ਜੋ ਆੜ੍ਹਤੀ ਐਸੋਸੀਏਸ਼ਨ ਦੀਆਂ ਮੰਗਾਂ ਨੇ, ਉਹਨਾਂ ਦਾ ਜਿਹੜਾ ਬਣਦਾ ਹਿੱਸਾ ਹੈ, ਯੋਗਦਾਨ ਹੀ ਕਹੂੰਗਾ ਮੈਂ, ਕਿਉਂਕਿ ਮੈਂ ਨਹੀਂ ਕਹਿੰਦਾ ਕਿ ਉਹ ਕੋਈ ਏਜੰਟ ਨੇ ਜਾਂ ਕੋਈ ਹੋਰ, ਅਸਲ 'ਚ ਉਹ ਸਰਵਿਸ ਦਿੰਦੇ ਆ, ਉਹਨਾਂ ਦੀ ਸਰਵਿਸ ਦਾ ਜਿੰਨਾ ਹਿੱਸਾ ਉਹਨਾਂ ਨੂੰ ਮਿਲਣਾ ਚਾਹੀਦਾ, ਜੋ ਵੀ ਮੰਗਾਂ ਨੇ ਉਹ ਸੈਂਟਰ ਸਰਕਾਰ ਦੇ ਹਿੱਸੇ ਨੇ। ਤੇ ਮੈਂ ਅੱਜ ਫੇਰ ਹਾਂਜੀ।
ਲਿਕੁਇਡੇਸ਼ਨ ਦਾ। ਲਿਕੁਇਡੇਸ਼ਨ ਦਾ ਜੋ ਹੈ ਬੇਸਿਕਲੀ ਜੋ ਹੈ ਜਿਹੜੀ ਸਟਾਕ ਸਾਡੀ ਪਈ ਹੋਈ ਹੈ, ਉਹਨੂੰ ਬਾਹਰ ਲੈ ਜਾਣ ਲਈ।
ਹਾਂਜੀ, ਸਾਡਾ ਜਿਹੜਾ
ਕਾਫੀ ਜੋ ਸਟਾਕ ਭਰਿਆ ਹੋਇਆ
ਸਾਡਾ ਸਟਾਕ ਪਿਆ ਜਿਹੜਾ, ਉਹਨੂੰ ਵੀ
ਰਾਈਸ ਦਾ।
ਚੌਲ ਦਾ ਜਿਹੜਾ ਸਪੈਸ਼ਲ ਟ੍ਰੇਨਾਂ ਲਾ ਕੇ ਉਹਨੂੰ ਖਾਲੀ ਕਰੋ ਤਾਂ ਕਿ ਅਸੀਂ ਕਣਕ ਆਉਣ ਵਾਲੀ ਹੈ ਹੁਣ ਅਪ੍ਰੈਲ 'ਚ, ਕਣਕ ਵਾਸਤੇ ਅਸੀਂ ਸਟੋਰੇਜ ਕਰ ਸਕੀਏ ਤੇ ਦੇਸ਼ ਨੂੰ ਕਣਕ ਦੇ ਵਿੱਚੋਂ ਸਭ ਤੋਂ ਵੱਡਾ ਭੰਡਾਰ ਜਿਹੜਾ ਕਣਕ ਦਾ 125 ਲੱਖ ਮੀਟ੍ਰਿਕ ਟਨ ਪੰਜਾਬ ਤੋਂ ਜਾਊਗਾ, ਤਾਂ ਉਹਨੂੰ ਅਸੀਂ ਪ੍ਰੋਪਰ ਤਰੀਕੇ ਨਾਲ ਰੱਖ ਸਕੀਏ।
ਜੀਐਮਐਫ।
ਚੰਡੀਗੜ੍ਹ ਦਾ ਸੀਗਾ ਕਿ 60-40 ਦਾ ਹੈਗਾ, ਪਹਿਲਾਂ ਤੋਂ ਰੇਸ਼ੋ ਚੱਲਿਆ ਆ ਰਿਹਾ, 60% ਪੰਜਾਬ ਦੇ ਅਫਸਰ, 40% ਹਰਿਆਣੇ ਦੇ ਅਫਸਰ, ਵੀ ਇਹਨੂੰ ਮੇਨਟੇਨ ਕੀਤਾ ਜਾਵੇ। ਕਈ ਵਾਰੀ ਡਿਊਟੀ ਤੋਂ ਜਾਂ ਇੱਧਰੋਂ ਉੱਧਰੋਂ ਅਫਸਰ ਲਾ ਦਿੱਤੇ ਜਾਂਦੇ ਨੇ ਤੇ ਉਹ ਚੰਗਾ ਨਹੀਂ ਲੱਗਦਾ। ਤੇ ਉਹਨਾਂ ਨੇ ਕਿਹਾ ਕਿ ਬਿਲਕੁਲ ਅਸੀਂ ਇਹਨੂੰ ਮੇਨਟੇਨ ਕਰਾਂਗੇ। ਇਹ ਉਹਨਾਂ ਨੇ ਗੱਲ ਭਰੋਸੇ ਨਾਲ ਕਹੀ ਹੈ ਐਚਐਮ ਸਾਹਿਬ ਨੇ, ਹੋਮ ਮਿਨਿਸਟਰ ਸਾਹਿਬ ਨੇ, ਕਿ ਅਸੀਂ ਮੇਨਟੇਨ ਕਰਾਂਗੇ। ਜਿਵੇਂ ਫੂਡ ਸਪਲਾਈ ਦਾ, ਐਫਸੀਆਈ ਦਾ ਜੀਐਮ ਜਿਹੜਾ ਹਮੇਸ਼ਾ ਤੋਂ, ਜਦੋਂ ਤੋਂ ਪੰਜਾਬ ਬਣਿਆ, ਹਰਿਆਣੇ ਤੋਂ ਪੰਜਾਬ, ਉਦੋਂ ਤੋਂ ਜਿਹੜਾ ਐਫਸੀਆਈ ਦਾ ਜਿਹੜਾ ਜੀਐਮ ਹੈ ਪੰਜਾਬ ਦਾ ਅਫਸਰ ਹੈ। ਤੇ ਇਸ ਵਾਰ ਅਸੀਂ ਲੈਟਰ ਵੀ ਲਿਖੇ ਤੇ ਕੋਈ ਡਿਊਟੀ ਯੂਟੀ ਕਾਡਰ ਦਾ ਲਾਤਾ ਤੇ ਅਸੀਂ ਮੰਗ ਕੀਤੀ ਕਿ ਉਹਨੂੰ ਪੰਜਾਬ ਦਾ
ਯੂਟੀ ਕਾਡਰ ਦਾ ਲਾਇਆ।
FCI ਦਾ ਜਿਹੜਾ, ਜਿਹਨੂੰ ਕਲਚਰ ਦਾ ਪਤਾ ਹੋਵੇ, ਜਿਹਨੂੰ ਮੰਡੀਆਂ ਦਾ ਪਤਾ ਹੋਵੇ, ਜਿਹਨੂੰ ਢੇਰੀਆਂ ਦਾ, ਬੋਲਾਂ ਦਾ, ਹਨਾ, ਜਿਹਨੂੰ ਬਾਰਦਾਨੇ ਦਾ, ਜਿਹਨੂੰ ਝਾੜ ਦਾ ਪਤਾ ਹੋਵੇ ਵੀ ਪੱਖਾ ਲੱਗ ਗਿਆ, ਝਾੜ ਲੱਗ ਗਿਆ, ਇਹੋ ਜਿਹੇ ਅਫਸਰ ਜਿਹੜੇ ਅਸੀਂ ਪੈਨਲ ਦੇਵਾਂਗੇ। ਉਹ ਕਹਿੰਦੇ ਵੀ ਤੁਸੀਂ ਪੈਨਲ ਦੇ ਦਿਓ, ਅਸੀਂ ਤੁਹਾਡਾ ਹੀ ਅਫਸਰ ਲਾ ਦਿਆਂਗੇ। ਸੋ ਇਹ RDF ਤਾਂ ਬਹੁਤ ਚਿਰ ਤੋਂ ਘੱਟੋ ਘੱਟ ਹੁਣ ਤਾਂ 8500 ਕਰੋੜ ਹੋ ਗਿਆ ਵੀ ਜਾਰੀ ਕਰ ਦਿਓ ਜੀ, ਅਸੀਂ ਸੜਕਾਂ ਬਣਾਉਣੀਆਂ ਨੇ ਮੰਡੀਆਂ ਵਾਸਤੇ, ਮੰਡੀਆਂ ਤੋਂ ਸਾਰੇ ਦੇਸ਼ ਨੂੰ, ਚਾਹੇ ਉਹ PDF ਵਾਸਤੇ ਜਾਂਦਾ, ਚਾਹੇ ਉਹ ਕਿਸੇ ਵੀ ਸਕੀਮ 'ਚ ਜਾਂਦਾ, ਅੰਨ ਅਨਾਜ, ਪੰਜਾਬ ਸਭ ਤੋਂ ਵੱਡਾ ਅੰਨਦਾਤਾ ਹੈ ਤੇ ਅਸੀਂ ਉਹ ਮੰਡੀਆਂ ਵਾਸਤੇ ਸੜਕਾਂ ਬਣਾਉਣੀਆਂ ਤੇ ਤੁਸੀਂ ਪੈਸੇ ਜਾਰੀ ਕਰੋ RDF। ਤੇ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ RDF ਦੇ ਪੈਸੇ ਦੀ ਪਹਿਲੀ ਕਿਸ਼ਤ ਜਾਰੀ ਕਰਨ ਬਾਰੇ ਮੈਂ ਮੀਟਿੰਗ ਕਰਾਂਗਾ। ਇਹ ਗੱਲ।
ਸਰ, ਪਹਿਲੇ
ਸਰ, ਕਿੰਨੀ ਦੇਰ ਤੱਕ ਇਹ ਪਹਿਲੀ ਕਿਸ਼ਤ ਜਾਰੀ ਕਰ ਦੇਣਗੇ RDF ਦੀ?
ਉਹ ਮੀਟਿੰਗ ਕਰਨਗੇ। ਹਾਂ, ਉਹਨੇ ਕਿਹਾ ਕਿ ਮੈਂ ਮੀਟਿੰਗ ਕਰੂੰਗਾ ਰੂਰਲ ਡਿਵੈਲਪਮੈਂਟ ਦੇ ਅਫਸਰਾਂ ਨਾਲ, ਮਿਨਿਸਟਰੀ ਨਾਲ, ਤੇ ਵੀ ਇਹ ਤੁਹਾਡੀ ਪ੍ਰਾਇਓਰਟੀ ਤੇ ਮੈਂ ਅਸੀਂ 8500 ਕਰੋੜ ਸਾਡਾ ਬਣਦਾ ਸੀ, ਪਹਿਲੀ ਕਿਸ਼ਤ ਹੀ ਜਾਰੀ ਕਰ ਦਿਓ, ਅਸੀਂ ਕੁਛ ਤਾਂ ਬਣਾਉਂਦੇ, ਕੰਮ ਸ਼ੁਰੂ ਕਰ ਦਿੱਤਾ ਹੋਈਏ।
8500 ਕਰੋੜ ਨੂੰ ਲੈ।
सर, लंबे समय से मांग रही है RDF के पैसे की। जब भी मुलाकात होती है तभी ये कहा जाता है कि RDF का पैसा मिलेगा, लेकिन अब 8500 करोड़ रुपए जिस तरीके से आपने बताया कि हो गया है, लेकिन अभी तक सरकार जो है।
नहीं, आज उन्होंने जो बताया, जो HM साहब ने, कि मैं सबसे पहले मीटिंग यही करूंगा RDF की, तो मुझे उम्मीद है कि वो पंजाब स्टेट का हिस्सा है, वो कोई भीख नहीं है, वो हक है, वो हर स्टेट का बनता है, जितना जितना वो उनका हक बनता है, तो पंजाब का हक है, हक मांगने आए हैं।
ਸਰ, ਪਾਕਿਸਤਾਨ ਤੋਂ ਜਿਹੜੇ ਡਰੋਨਸ ਆ ਰਹੇ ਨੇ, ਉਹਨੂੰ ਲੈ ਕੇ ਤੁਸੀਂ ਕੀ ਮੰਨਦੇ?
ਇੰਟਰਨੈਸ਼ਨਲ ਬਾਰਡਰ ਬਾਰੇ ਉਹਨਾਂ ਨੇ ਬਹੁਤ ਵੱਡੀ ਗੱਲ ਅੱਜ ਮੇਰੇ ਨਾਲ ਕੀਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਇੱਦਾਂ ਦਾ ਜਿਹੜਾ ਹੋਮ ਮਿਨਿਸਟਰੀ ਵੱਲੋਂ, ਭਾਰਤ ਸਰਕਾਰ ਵੱਲੋਂ ਹੋ ਰਿਹਾ, ਬਹੁਤ ਸਾਰੀਆਂ ਜ਼ਮੀਨਾਂ ਤਾਰ ਦੇ ਪਾਰ ਨੇ, ਤਾਰ 2-2 3-3 ਕਿਲੋਮੀਟਰ ਅੰਦਰ ਹੈ ਤੇ ਬਹੁਤ ਸਾਰੀਆਂ ਜ਼ਮੀਨਾਂ ਅੰਦਰ ਨੇ। ਮੈਂ ਉਹਨਾਂ ਨੂੰ ਕਿਹਾ ਕਿ ਜੀ ਹਜ਼ਾਰਾਂ ਏਕੜ ਤਾਰ ਤੋਂ ਪਾਰ ਹੈ, ਜਿੱਥੇ ID ਦਿਖਾ ਕੇ ਜਾਂ BSF ਨਾਲ ਜਾਂਦੀ ਹੈ ਖੇਤੀ ਕਰਾਉਣ, ਤੇ ਉਹ ਆਪਾਂ ਜੋ ਇੰਟਰਨੈਸ਼ਨਲ ਰੂਲਸ ਨੇ, ਆਪਾਂ 200 300 ਮੀਟਰ ਤੇ ਜੇ ਤਾਰ ਲੈ ਜਾਈਏ ਤਾਂ ਹਜ਼ਾਰਾਂ ਏਕੜ ਸਾਡੀ ਜ਼ਮੀਨ ਜਿਹੜੀ ਹੈ ਉਹ ਮਤਲਬ ਤਾਰ ਤੋਂ ਇੱਧਰਲੇ ਪਾਸੇ ਆ ਜਾਊਗੀ ਤੇ ਉਹ ਬਿਨਾਂ ਕਿਸੇ ਡਰ ਭੌ ਤੋਂ ਜਾਂ ਬਿਨਾਂ ਕਿਸੇ ਸਿਕਿਉਰਿਟੀ ਦਾ ਜਿਹੜੀਆਂ ਵੀ ਰੈਗੂਲੇਸ਼ਨਸ ਨੇ ਉਹਨਾਂ ਤੋਂ ਬਿਨਾਂ ਖੇਤੀ ਕਰ ਸਕਦੇ। ਤੇ ਉਹਨਾਂ ਨੇ ਕਿਹਾ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਕਰਨ ਲੱਗੇ ਹਾਂ ਤੇ ਮੈਨੂੰ ਉਮੀਦ ਹੈ ਕਿ ਤਾਰ ਦੇ ਪਾਰ ਜਿਨ੍ਹਾਂ ਦੇ ਖੇਤ ਨੇ, ਬਹੁਤ ਵੱਡਾ ਮੁੱਦਾ ਹੈ, ਤੇ ਉਹਨਾਂ ਨੂੰ ਅਸੀਂ ਜਲਦੀ ਹੀ ਤਾਰ ਜਿਹੜੀ ਆ ਉਹ ਹੋਮ ਮਿਨਿਸਟਰੀ ਜਿਵੇਂ ਕਹੂਗੀ ਉਸ ਹਿਸਾਬ ਨਾਲ ਅਸੀਂ ਕਰਕੇ ਤੇ ਉਹਨਾਂ ਕਿਸਾਨਾਂ ਨੂੰ ਬਹੁਤ ਵੱਡੀ ਰਾਹਤ ਮਿਲੇਗੀ।